ਮੰਗ ਕੀ ਮੰਗਦਾ ਮੈਂ ਜੀ ਦਾ ਗੁਰੂ ਹਰਗਬਿੰਦ ਪਾਤਸ਼ਾਹ ਦੇ ਦਰਬਾਰ ਦੇ ਵਿੱਚ ਘੋੜੇ ਵਾਸਤੇ ਉਮੀਦ ਕਰਦਾ ਹੈ ਇਧਰੋਂ ਗੁਰੂ ਹਰਗਬਿੰਦ ਪਾਤਸ਼ਾਹ ਉਹਦੀ ਨਵਜਪ ਪਕੜ ਕੇ ਕਹਿੰਦੇ ਐ ਤੈਨੂੰ ਤੇ ਗੁਰਤਾ ਗੱਦੀ ਦੇਣੀ ਸੀ ਪਰ ਤੂੰ ਘੋੜੇ ਦੇ ਉੱਤੇ ਡਿੱਗ ਪਿਆ ਜੋ ਕੁਝ ਭਾਈ ਗੋਪਾਲਾ ਸੋਚਦਾ ਤੇ ਜੋ ਕੁਝ ਗੁਰੂ ਹਰਗਬਿੰਦ ਪਾਤਸ਼ਾਹ ਸੋਚਦੇ ਬੜੀ ਪਿਆਰੀ ਤਰਨ ਦੇ ਉੱਤੇ ਚੰਦਨ ਦਾ ਕਵੀਸ਼ਰ ਰਥਾ ਐਉਂ ਬਿਲਕੁਲ ਜਦ ਭਾਈ ਗੋਪਾਲੇ ਜੀ ਜਪਜੀ ਸਾਹਿਬ ਦਾ ਪਾਠ ਸੁਣਾਇਆ ਸਦੇ ਮਨ ਵਿੱਚ ਫੁਰਨਾ ਆਇਆ ਪਰ ਅੰਤਮ ਵੇਲੇ ਸੀ ਉਸ ਦੇ ਮਨ ਵਿੱਚ ਫੁਰਨਾ ਆਇਆ ਮੇਰੇ ਮਨ ਦੀ ਸ਼ਾਹ ਹੈ ਜਿਸ ਦਾ ਸੱਪੇ ਪਾਣੀ ਪਰ ਦੇ ਜੇ ਟੁੱਠਾ ਪਾਤਸ਼ਾਹ ਮੈਨੂੰ ਕੋੜਾ ਬਖਸ਼ਿਸ਼ ਕਰ ਦੇ ਜੇ ਟੁੱਠਾ ਪਾਤਸ਼ਾਹ ਮੈਨੂੰ ਕੋੜਾ ਕਿ ਸ਼ਿਸ਼ ਕਰਦੇ ਚਾਹ ਤੇ ਭਾਈ ਗੋਪਾਲੇ ਜੀ ਜਪਜੀ ਸਾਹਿਬ ਦਾ ਪਾਠ ਸੁਣਾਇਆ ਪਰ ਅੰਤਮ ਵੇਲੇ ਸੀ ਉਸ ਦੇ ਮਨ ਵਿੱਚ ਫੁਰਨਾ ਆਇਆ ਪਰ ਅੰਤਮ ਵੇਲੇ ਸੀ ਉਸ ਦੇ ਮਨ ਵਿੱਚ ਫੁਰਨਾ ਆਇਆ ਮੇਰੇ ਮਨ ਦੀ ਸ਼ਾਹ ਹੈ ਜਿਸ ਦਾ ਸ਼ਿਸ਼ਕਾਰ ਦੇ ਜੇ ਟੁੱਟਾ ਪਾਤਸ਼ਾਹ ਮੈਨੂੰ ਕੋੜਾ ਬਖਸ਼ਿਸ਼ ਕਰ ਦੇ ਸਤ ਗੁਰੂ ਜੀ ਸੁਣ ਰੇ ਸੀ ਜਦ ਸਿੱਖ ਜਪਜੀ ਸਾਹਿਬ ਸੁਣਾਇਆ ਤਦ ਤਖਤ ਗੁਰੂ ਜੀ ਨੇ ਸਿੱਖ ਨੂੰ ਬਖਸ਼ਿਸ਼ ਕਰਨਾ ਚਾਹਿਆ ਸਿੱਖ ਨੂੰ ਬਖਸ਼ਿਸ਼ ਕਰਨਾ ਚਾਹਿਆ ਜਾ ਕੇ ਗੁਰ ਤੋਂ ਬੇਮੁਖ ਹਾ ਪਿੱਛੇ ਲੱਗ ਕੇ ਝੂਠੇ ਜਰਦੇ ਜੇ ਟੁੱਟਾ ਬਾਦਸ਼ਾਹ ਮੈਨੂੰ ਕੋੜਾ ਬਖਸ਼ਿਸ਼ ਕਰ ਦੇ ਜੇ ਟੁੱਟਾ ਬਾਦਸ਼ਾਹ ਮੈਨੂੰ ਕੋੜਾ ਬਖਸ਼ਿਸ਼ ਕਰ ਦੇ ਸੱਚੇ ਪਾਤਸ਼ਾਹਗਣਿਆਂ ਜਾਵਾ ਕੁਝ ਸਿੱਖਾਂ ਵਿੱਚ ਮੈਂ ਵੀ ਸੱਚੇ ਪਾਤਸ਼ਾਹਗਣਿਆਂ ਜਾਵਾ ਜੇ ਸਤਗੁਰੂ ਮੇਰ ਕਰੇ ਤਾਂ ਹੀ ਤਪਦੇ ਹਰੇ ਤੇ ਸ਼ਾਹ ਮੈਨੂੰ ਕੋੜਾ ਬਖਸ਼ਿਸ਼ ਕਰ ਦੇ ਜੇ ਟੁੱਠਾ ਪਾਤ ਸ਼ਾਹ ਮੈਨੂੰ ਕੋੜਾ ਬਖਸ਼ਿਸ਼ ਕਰ ਦੇ ਅੰਦਰੋਂ ਮਨ ਸੋਚ ਰਹਾ ਚਾਹੇ ਮੈਂ ਮੁਖੋਂ ਨਹੀਂ ਕਹਿੰਦਾ ਮੈਂ ਪੜਾ ਰੋਕਦਾ ਹੈ ਭੈੜਾ ਮਨ ਕਾਬੂ ਨਹੀਂ ਪੈ